ਅੱਜ ਸਾਡੇ ਭਾਰਤ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣ ਜਾ ਰਹੇ ਆ ਜਿਸ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਅਡਵਾਂਸ ਵਿੱਚ ਵਧਾਈਆਂ ਤੇ ਦੂਸਰਾ ਅੱਜ ਗਿਣਤੀ ਸਟਾਰਟ ਹੋਣ ਲੱਗੀ ਆ ਤੇ ਸਾਡੇ ਸਾਰੇ ਜਿੰਨੇ ਵਰਕਰ ਸਹਿਬਾਨ ਆ ਸਾਰੇ ਉਹ ਅੱਜ ਅੰਦਰ ਗਿਣਤੀ ਵਿੱਚ ਪਹੁੰਚ ਗਏ ਸੀ ਉਹਨਾਂ ਨੂੰ ਉੱਥੋਂ ਆਇਆ ਆਈਡੀ ਕਾਰਡ ਦੇ ਕੇ ਤੇ ਤੋਰ ਕੇ ਹਟਿਆ ਲੈਣਾ ਹੀ ਤੇ ਸਾਨੂੰ ਆਸ ਹੈ ਵੀ ਅਸੀਂ ਸਰਦਾਰ ਮਨਜੀਤ ਸਿੰਘ ਮੱਨਾ ਜੀ ਤੋਂ ਕਨੂਰ ਸਾਹਿਬ ਨੂੰ ਸਭ ਤੋਂ ਵੱਡੀ ਜਿਹੜੀ ਲੀਡ ਦੇ ਨਾਲ ਜਿੱਤਣਗੇ ਅਤੇ ਭਾਰਤੀ ਜਨਤਾ ਪਾਰਟੀ ਦਾ ਝੰਡਾ ਆ ਉਹ ਐ ਲਹਿਰਾਏਗਾ ਔਰ ਇਹ ਸਾਡੇ ਪੰਜਾਬ ਦੇ ਵਿੱਚ ਵੀ ਸਾਡੇ ਬੀਜੇਪੀ ਉਹ ਸੈਕੰਡ ਪਾਰਟੀ ਜਿਹੜੀ ਹੈ ਮੇਰੇ ਖਿਆਲ ਦੇ ਨਾਲ ਉਹ ਹੋ ਕੇ ਉੱਪਰੇ ਗਈ ਜਿਸ ਦੇ ਨਾਲ ਕਿ 27 ਵਿੱਚ ਅਸੀਂ 2027 ਦੇ ਵਿੱਚ ਜੀ ਸਰਕਾਰ ਹੈ ਪੰਜਾਬ ਚ ਉਹ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਵਾਂਗੇ 400 ਦਾ ਨਾਰਾ ਸਰ ਇਸ ਮੰਤਰੀ 400 ਦਾ ਨਾਰਾ ਮੋਦੀ ਜੀ ਨੇ ਕਹਤਾ ਵੀ ਇਹਨਾਂ ਨੂੰ ਫਿਰ ਬਕਸ਼ੀ ਨੂੰ ਇੱਕ ਪਾਇਆ ਸਕਾਉ ਦੇ ਵਿੱਚ ਪੰਬਲ ਪੂਸੇ ਵਿੱਚ ਵੇ ਉਹਨਾਂ ਵਿਪક્ષਿਕ ਇਹਨਾਂ 400 ਪਾਰ ਨਕਦੀ ਕਰ ਜਾਣ 400 ਪਾਰ ਨਕਦੀ ਕਰ ਜਾਣ ਜੇ 400 ਪਾਰ ਤੁਸੀਂ ਸਾਡੀ ਤਾਂ ਹੋ ਗਈ ਆ ਸੋ ਇਸ ਕਰਕੇ ਸਾਡੀ ਮਾਨਯੋਗ ਮੋਦੀ ਜੀ ਬੜੇ ਦੂਰ ਅੰਦੇਸ਼ੀ ਸੂਝਵਾਨ ਜਿਤਕੀ ਸੈਕਸੈਪਟ ਕਰੀਆ ਪਾ ਉਹਨਾਂ ਦੀ ਕਿ ਉਹ ਜਿਹੜੇ ਆ ਉਹ ਵਿਰੋਧੀਆਂ ਨੂੰ ਪਟਕਾ ਦੇਣ ਵਿੱਚ ਕੰਮ ਜਾ ਰਹੇ ਨੇ ਹਮੇਸ਼ਾ ਠੀਕ ਜੀ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਗੁਰਦੀਪ ਸਿੰਘ ਪੰਡਾਲ ਸੁਪਰ ਜਨਰਲ ਸਕੱਤਰ ਪੰਜਾਬ ਕਿਸਾਨ ਜੀ ਨੇ ਉਹਨਾਂ ਨੂੰ ਬਾਗੀ ਜਿਹੜੇ ਇਲੈਕਸ਼ਨ ਦੇ ਰੋਜ਼ਾਨਾ ਆ ਰਹੇ ਨੇ ਦੇਖੋ ਜੀ ਹੁਣ 1.5 ਘੰਟੇ ਤੱਕ ਰੋਜ਼ਾਨਾ ਉਹਨੇ ਕਲੀਅਰ ਹੋ ਜਾਣਗੇ ਤੇ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਖਾਲਸਾ ਜਿੱਦਾਂ ਦੀ ਲਹਿਰ ਸੀਗੀ ਜੋ ਵੇਵ ਬਣੀ ਸੀਗੀ ਤੇ ਜੋ ਇੱਕ ਝੰਡੇ ਥੱਲੇ ਲੋਕ ਇਕੱਠੇ ਹੋਏ ਸੀ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਤੇ ਸਾਨੂੰ ਉਮੀਦ ਹੈ ਕਿ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਖਾਲਸਾ ਵੱਡੀ ਮੀਟਿੰਗ ਨਾਲ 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 ਲੋਕ ਸਭਾ ਕਰਨੀ ਉਸ ਤੋਂ ਜੇਤ ਪ੍ਰਾਪਤ ਸਾਜੀ ਦਾ ਕੀ ਖਡੂਰ ਸਾਹਿਬ ਨੂੰ ਸੁਣਨ ਤੋਂ ਆਇਆ ਵਾ ਅਮਰਤਪਾਲ ਜੀ ਅੱਗੇ ਜਾ ਰਹੇ ਨੇ ਦੇਖੋ ਜੀ ਹਜੇ ਤਾਂ ਇਲੈਕਸ਼ਨ ਦੀ ਜਿਹੜੀ ਹੈਗੀ ਕਾਊਂਟਿੰਗ ਸ਼ੁਰੂ ਨਹੀਂ ਹੋਈ ਵੋਟਾਂ ਦੀ ਪਰ ਜਿਹੜਾ ਰੁਝਾਨ ਸੀਗਾ ਜਿਹੜੀ ਵੇਵ ਬਣੀ ਸੀ ਉਹਦੇ ਅਨੁਸਾਰ ਤਾਂ ਅਸੀਂ ਇਹ ਮੰਨ ਰਹੇ ਹਾਂ ਕਿ ਕਰਤ ਕੋਲ 4.5 ਲੱਖ ਦੀ ਲੀਡ ਦੇ ਨਾਲ ਪੈਸਾ ਪਾਈ ਅਮਰਪਾਲ ਸਿੰਘ ਖਾਲਸਾ ਹੋਰੀ ਜੀ ਜੀਨਰ ਸਾਫ ਹੋਣਗੇ ਸਰ ਜਿੱਦਾਂ ਇਹਨਾਂ ਦੀ ਮੰਨ ਲਓ ਜਿੱਦਾਂ ਅਮਰਪਾਲ ਜੀ ਯਤਰੀ ਆ ਇਹ ਲੋਕਾਂ ਦੇ ਜਿਹੜੇ ਵਾਦੇ ਆ ਸਰ ਪੂਰੇ ਕੀਤੇ ਜਾਣਗੇ ਦੇਖੋ ਜੀ ਬਿਲਕੁਲ ਬਿਲਕੁਲ ਜੀ ਜੋ ਵੀ ਸਾਡੀਆਂ ਐਸੀ ਗੱਲ ਕਰਦੇ ਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਹਰ ਇੱਕ ਧਰਮ ਨੂੰ ਹਰ ਇੱਕ ਕਮਿਊਨਿਟੀ ਨੂੰ ਪਹਿਲ ਦੇ ਆਧਾਰ ਦੇ ਉੱਤੇ ਜੋ ਵੀ ਉਹਨਾਂ ਦੇ ਮਸਲੇ ਹੁੰਦੇ ਸੀ ਉਹ ਹੱਲ ਕਰਵਾਏ ਜਾਂਦੇ ਸੀ ਉਸੇ ਰਾਜਨੀਤੀ ਤਰਜ਼ ਦੇ ਉੱਤੇ ਜਿੰਨੇ ਵੀ ਵਾਅਦੇ ਅਸੀਂ ਕਰਕੇ ਆਏ ਆ ਜਾਂ ਸਾਡਾ ਚੋਣ ਮੈਨੀਫੈਸਟੋ ਜੀ ਦਾ ਉਹਦੇ ਅਨੁਸਾਰ ਅਸੀਂ ਕੰਮ ਕਰਦਾ ਕਰਾਂਗੇ